ਅਗਲੀ ਖਬਰ ਵੱਲ ਚਲੀਏ। California ਦੇ ਵਿੱਚ Restaurants ਦੇ ਵਿੱਚ ਜਿਹੜਾ Minimum wage ਆ, ਖਾਸ ਕਰਕੇ ਜਿਹੜੇ ਫਰੈਂਚਾਈਜ਼ੀ ਰੈਸਟੋਰੈਂਟ ਆ, ਉਹਨਾਂ ਦਾ $20 ਕਰ ਦਿੱਤਾ ਗਿਆ ਸੀ। ਉਹਦੇ ਕਰਕੇ ਪਿਛਲੇ ਸਮੇਂ ਦੇ ਵਿੱਚ ਕਾਫੀ ਪੀਜ਼ਾ ਦੇ ਰੈਸਟੋਰੈਂਟ, ਹੋਰ Restaurants ਜਿਹੜੇ ਆ, ਉਹ ਬੰਦ ਵੀ ਹੋਏ ਹੈਗੇ ਆ। ਹੁਣ ਇਹ ਖਬਰ ਆ ਰਹੀ ਆ ਵੀ ਇਨ ਐਂਡ ਆਊਟ ਦੇ ਰਾਈਵਲ ਜਿਹੜਾ ਸ਼ੇਕ ਸ਼ੈਕ ਹੈਗਾ, ਉਹ ਆਪਣੇ ਪੰਜ ਸਟੋਰ ਜਿਹੜੇ ਆ California 'ਚ ਬੰਦ ਕਰਨ ਜਾ ਰਿਹਾ ਹੈਗਾ ਆ ਸਤੰਬਰ 25 ਤੋਂ। ਤੇ ਸ਼ੇਕ ਸ਼ੈਕ ਇੱਕ ਬਿਗ ਐਪਲ ਬੇਸਡ ਕੰਪੀਟੀਟਰ ਜੋ ਇਨ ਐਂਡ ਆਊਟ ਦਾ ਆ, smash burger, crinkle cut fries, milk shakes ਇਹ ਬਣਾਉਂਦੇ ਹੈਗੇ ਆ। ਉਹਨਾਂ ਨੇ ਇਹ ਕਿਹਾ ਵੀ 6 ਲੋਕੇਸ਼ਨਾਂ California 'ਚ ਤੇ ਓਕਲੈਂਡ 'ਚ ਇੱਕੋ ਹੀ ਇੱਕ ਲੋਕੇਸ਼ਨ ਉਹ ਅਗਲੇ ਮਹੀਨੇ ਬੰਦ ਕਰਨ ਜਾ ਰਹੇ ਆ। ਓਕਲੈਂਡ 'ਚ ਧੜਾ ਧੜ ਰੈਸਟੋਰੈਂਟ ਜਿਹੜੇ ਬਿਜ਼ਨੈਸਸ ਆ, ਉਹ ਬੰਦ ਹੋ ਰਹੇ ਹੈਗੇ ਆ। ਕਹਿੰਦੇ ਪਈ ਲਾਸ ਐਂਜਲਸ ਏਰੀਆ ਦੇ ਵਿੱਚ ਵੀ ਜਿਹੜੇ ਉਹਨਾਂ ਦੀਆਂ ਲੋਕੇਸ਼ਨਸ ਕਲੋਜ਼ ਹੋਣਗੀਆਂ, ਕੋਲੰਬਸ, ਓਹਾਇਓ, ਹਿਊਸਟਨ, ਟੈਕਸਸ ਦੇ ਵਿੱਚ ਵੀ। ਓਕਲੈਂਡ ਦਾ ਜਿਹੜਾ ਇਹ ਸਟੋਰ ਬੰਦ ਹੋਣ ਜਾ ਰਿਹਾ ਰੈਸਟੋਰੈਂਟ 1954 ਟੈਲੀਗ੍ਰਾਫ ਐਵਨਿਊ ਦੇ ਉੱਤੇ। ਕਹਿੰਦੇ ਪਈ ਇਹ ਲੇਟ ਅਸੀਂ ਕਰ ਰਹੇ ਹਾਂ, ਪਰ ਇਹ ਬਹੁਤ ਪਹਿਲਾਂ ਬੰਦ ਹੋ ਜਾਣਾ ਚਾਹੀਦਾ ਸੀ, ਜਿੰਨਾ ਉੱਥੇ ਜਿਹੜਾ ਕ੍ਰਾਈਮ ਆ ਉਹ ਵਧਿਆ ਹੋਇਆ ਹੈਗਾ। ਓਕਲੈਂਡ ਦੇ ਕਲੋਜ਼ਰ ਤੋਂ ਬਿਨਾ ਸ਼ੇਕ ਸ਼ੈਕ ਦੋ ਨਵੀਆਂ ਲੋਕੇਸ਼ਨਾਂ ਵੀ ਬੇ ਏਰੀਏ 'ਚ ਖੋਲ ਰਿਹਾ, ਵਾਲਨਟ ਕ੍ਰੀਕ ਤੇ ਸੈਂਟਾ ਰੋਜ਼ਾ ਦੇ ਵਿੱਚ ਤੇ ਇੱਕ ਸੈਨ ਹੋਜ਼ੇ ਦੇ ਵਿੱਚ ਵੀ। ਬੇ ਏਰੀਆ ਦੇ ਵਿੱਚ 11 ਸ਼ੇਕ ਸ਼ੈਕ ਦੀਆਂ ਲੋਕੇਸ਼ਨਸ ਇਸ ਟਾਈਮ ਹੈਗੀਆਂ।
ਜੀ, ਉਹਨਾਂ ਨੇ ਕਿਹਾ ਵੀ ਇਹ ਅੰਡਰ ਪਰਫਾਰਮਿੰਗ ਸੀਗੀਆਂ ਤੇ ਇਹ ਓਵਰਆਲ ਜਿਹੜੇ ਕੁੱਲ ਮਿਲਾ ਕੇ 9 ਜਿਹੜੀਆਂ ਇਹਨਾਂ ਨੇ ਲੋਕੇਸ਼ਨਸ ਜਿਹੜੀਆਂ ਉਹ ਬੰਦ ਕਰਨੀਆਂ, ਦੋ ਟੈਕਸਸ ਦੀਆਂ ਵੀ ਆ, ਇੱਕ ਓਹਾਇਓ ਦੇ ਵਿੱਚ ਵੀ ਜਿਹੜੀ ਉਹਨਾਂ ਨੇ ਬੰਦ ਕਰਨੀ ਆ। ਕਹਿੰਦੇ ਵੀ ਜਿੰਨੇ ਵੀ ਸ਼ੇਕ ਸ਼ੈਕ ਦੇ EMPLOYEES ਜਿੱਥੇ ਲੋਕੇਸ਼ਨਸ ਬੰਦ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਨਜ਼ਦੀਕੀ ਸ਼ੇਕ ਸ਼ੈਕ ਲੋਕੇਸ਼ਨ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਆਫਰ ਕੀਤੀ ਜਾਊਗੀ ਪੋਜੀਸ਼ਨ। ਜੇ ਕੋਈ ਨਹੀਂ ਉਸ ਨੂੰ ਲੈਣਾ ਚਾਹੁੰਦਾ ਤਾਂ ਉਹਨਾਂ ਨੂੰ 2 ਮਹੀਨੇ ਦੀ ਤਨਖਾਹ, ਸੈਵਰੈਂਸ ਪੈਕੇਜ ਜਿਹੜਾ ਉਹ ਦੇ ਦਿੱਤਾ ਜਾਵੇਗਾ। ਸੋ ਇਹ ਸਾਰਾ ਕੁਝ ਨਾਲ ਦੇ ਨਾਲ ਚੱਲ ਰਿਹਾ ਆ। ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, California, ਸਿਲੀਕਨ ਵੈਲੀ, ਜਿੱਥੇ ਟੈਕਨੋਲੋਜੀ ਸਾਹ ਲੈਂਦੀ ਆ, ਜੰਮਦੀ ਆ, ਇੱਥੇ ਹੀ AI, open AI ਦਾ ਆਪਾਂ ਦੇਖਿਆ ਵੀ ਕੰਮ ਜਿਹੜਾ ਤੁਰਿਆ। ਹੁਣ California ਦੇ ਵਿੱਚ ਪਿਛਲੇ ਦਿਨਾਂ 'ਚ ਵੀ ਆਪਾਂ ਨਿਊਜ਼ ਸਾਂਝੀਆਂ ਕੀਤੀਆਂ ਸੀਗੀਆਂ ਵੀ ਇਸ ਨੂੰ ਕਿਸ ਤਰੀਕੇ ਦੇ ਨਾਲ ਵਰਤਿਆ ਜਾਵੇ, ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ, ਇਸ ਦੇ ਉੱਤੇ ਕੀ ਸੇਫਟੀ ਹੋਵੇ। ਉਸ ਨੂੰ ਲੈ ਕੇ ਈਲੋਨ ਮਸਕ, ਇੱਥੋਂ ਤੱਕ ਕਿ ਸੈਮ ਐਲਟਮੈਨ ਓਪਨ AI ਵਾਲੇ ਖੁਦ ਉਸ ਹੱਕ 'ਚ ਸੀਗੇ। ਅੱਜ ਇਵੈਂਚੁਅਲੀ California ਦੇ ਸਦਨ ਦੇ ਵਿੱਚ AI safety bill ਦੇ ਨਾਲ ਸੰਬੰਧਿਤ ਕਹਿੰਦੇ ਵੀ ਜਿਹੜੀ ਪਹਿਲੀ ਸਟੈਪ ਆ, ਉਸ ਨੂੰ ਉਹਨਾਂ ਨੇ ਪਾਸ ਕਰ ਲਿਆ ਹੈਗਾ ਆ। ਸਿਲੀਕਨ ਵੈਲੀ ਉਦਾਂ ਦੇਖਿਆ ਜਾਵੇ ਤਾਂ ਇਸ ਲੈਜਿਸਲੇਸ਼ਨ ਦੇ ਉੱਤੇ, ਇਸ ਲਾਅ ਦੇ ਉੱਤੇ ਡਿਵਾਈਡਡ ਹੈਗੀ ਆ। ਸੋ ਇੱਕ ਪਾਸੇ ਈਲੋਨ ਮਸਕ ਇਸ ਦੀ ਸਪੋਰਟ ਦੇ ਵਿੱਚ ਆ, ਦੂਜੇ ਪਾਸੇ ਕਾਂਗਰਸ ਮੈਂਬਰ ਨੈਂਸੀ ਪਲੋਸੀ ਵਰਗੀ ਉਹ ਇਸ ਦੇ